ਜੇ ਭਾਈ ਗਨੀ ਖਾਂ ਨਬੀ ਖਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਿਆਰ ਨਾ ਕਰਦੇ ਹੁੰਦੇ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਦੇ ਮਾਛੀਵਾੜੇ ਚਰਨ ਨਾ ਪਾਉਂਦੇ। ਇਸ ਧਰਤੀ ਤੇ ਚਰਨੀ ਤਾਂ ਪਾਏ ਨੇ। ਭਾਈ ਨਿਹੱਲੇ ਖੱਤਰੀ ਦੀ ਮਾਤਾ ਦਾ ਪ੍ਰੇਮ ਗੁਰੂ ਨੂੰ ਖਿੱਚ ਕੇ ਲੈ ਆਇਆ। ਗਨੀ ਖਾਂ ਨਬੀ ਖਾਂ ਦੇ ਪ੍ਰੇਮ ਨੇ ਗੁਰੂ ਨੇ ਇਸ ਧਰਤੀ ਨੂੰ ਖਿੱਚਿਆ। ਸਾਧ ਸੰਗਤ, ਪ੍ਰੇਮ ਗੁਰੂ ਨੂੰ ਖਿੱਚਦਾ ਆਪਣੇ ਵੱਲ। ਪੇ੍ਮ ਸੱਭ ਤੋਂ ਵੱਡੀ ਚੀਜ਼ ਹੈ। ਤਾਈਓ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ, ਕਿਸੇ ਪੂਜਾ ਪਾਠ ਨਾਲ ਨਹੀਂ ਤੁਸੀਂ ਮੈਨੂੰ ਆਪਣੇ ਵੱਸ 'ਚ ਕਰ ਸਕਦੇ। ਰੱਬ ਕਿਸੇ ਪੂਜਾ ਪਾਠ ਨਾਲ ਨਹੀਂ ਮਿਲਣ ਵਾਲਾ। ਐਂ ਤਾਂ ਫਿਰ ਜਿਨ੍ਹਾਂ ਨੂੰ ਪਾਠ ਕਰਨਾ ਨਹੀਂ ਆਉਂਦਾ ਉਹ ਮਿਲਣਗੇ ਨਹੀਂ ਰੱਬ ਨੂੰ। ਜਿਨ੍ਹਾਂ ਕੋਲ ਪੂਜਾ ਕਰਨ ਦਾ ਟਾਈਮ ਨਹੀਂ ਉਹ ਤਾਂ ਰੱਬ ਨੂੰ ਪਾ ਹੀ ਨਹੀਂ ਸਕਣਗੇ। ਜਿਨ੍ਹਾਂ ਕੋਲ ਤੀਰਥਾਂ ਤੇ ਜਾਣ ਦਾ ਵਕਤ ਨਹੀਂ ਉਹ ਗੁਰੂ ਨੂੰ ਕਿਵੇਂ ਰਿਝਾ ਲੈਣਗੇ? ਨਹੀਂ, ਇੱਕੋ ਚੀਜ਼ ਹੈ। ਸਵਈਆ ਪੜ੍ਹੋ, ਤੁਹਾਨੂੰ ਯਾਦ ਹੈ, ਤੁਸੀਂ ਰੋਜ਼ ਪੜ੍ਹਦੇ। ਕਹਾ ਭਇਓ ਜੋ ਦੋ ਲੋਚਨ ਮੂੰਦ ਕੈ, ਬੈਠ ਰਹਿਓ ਬਕ ਧਿਆਨ ਲਗਾਇਓ। ਬਕ ਧਿਆਨ ਦਾ ਅਰਥ ਹੈ ਕਪਟ। ਕਹਿੰਦੇ ਕਪਟ ਦਿਲ ਵਿੱਚ ਹੈ, ਤੇਰਾ ਧਿਆਨ ਬਗਲੇ ਵੱਲ ਹੈ। ਪੜ੍ਹੋ। ਕਹਾ ਭਇਓ ਜੋ ਦੋ ਲੋਚਨ ਮੂੰਦ ਕੈ, ਬੈਠ ਰਹਿਓ ਬਕ ਧਿਆਨ ਲਗਾਇਓ। ਨਹਾਤ ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ। ਹਾਂ, ਤੁਹਾਨੂੰ ਬਾਣੀ ਯਾਦ ਹੈ, ਪੜ੍ਹਿਆ ਕਰੋ। ਲੋਕ ਗਇਓ ਪਰਲੋਕ ਗਵਾਇਓ, ਵਾਸ ਕੀਓ ਵਖਿਆਨ ਸੁ ਬੈਠ ਕੇ, ਐਸੇ ਹੀ ਐਸੇ ਸੁ ਬੈਸ ਵਤਾਇਓ। ਸਾਚ ਕਹੂੰ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ। ਸਾਧ ਸੰਗਤ, ਪ੍ਰੇਮ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਧਰਤੀ ਤੇ ਆਏ। ਪੇ੍ਮ ਸੱਭ ਤੋਂ ਵੱਡੀ ਚੀਜ਼ ਹੈ। ਰੱਬ ਦੇ ਪਿਆਰਿਆਂ ਨੇ, ਭਗਤਾਂ ਨੇ ਪ੍ਰੇਮ ਕਰਕੇ ਰੱਬ ਨੂੰ ਵਸ ਵਿੱਚ ਕਰ ਲਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਪ੍ਰਮਾਣ ਤੁਹਾਨੂੰ ਯਾਦ ਹੈ। ਭਗਤ ਨਾਮਦੇਵ ਸਾਹਿਬ ਕਹਿੰਦੇ, ਰੱਬ ਨਹੀਂ ਕਿਸੇ ਦੇ ਵੱਸ ਚ ਆਉਂਦਾ, ਭਾਵੇਂ ਸਾਰੀ ਧਰਤੀ ਦੇ ਤੀਰਥਾਂ ਤੇ ਕੋਈ ਜਾਇਆ ਹੋਵੇ। ਰੱਬ ਨਹੀਂ ਕਿਸੇ ਦੇ ਵੱਸ ਚ ਆਉਂਦਾ। ਸਾਹਿਬ ਨੇ ਬਾਣੀ ਅੰਦਰ ਕਿਹਾ, ਭਾਵੇਂ ਕੋਈ ਸਾਰੇ ਧਾਰਮਿਕ ਗ੍ਰੰਥਾਂ ਨੂੰ, ਵੇਦਾਂ ਨੂੰ ਪੜ੍ਹ ਲਵੇ, ਚੰਗੀ ਤਰ੍ਹਾਂ ਯਾਦ ਕਰ ਲਵੇ, ਰੱਬ ਨਹੀਂ ਵੱਸ ਚ ਆਉਂਦਾ। ਭਾਵੇਂ ਕੋਈ ਸਾਰੀ ਧਰਤੀ ਦਾ ਦਾਨੀ ਬਣ ਜਾਏ ਸਭ ਤੋਂ ਵੱਡਾ, ਰੱਬ ਉਹਦੇ ਵੀ ਵੱਸ 'ਚ ਨਹੀਂ ਆਉਂਦਾ। ਮਹਾਰਾਜ ਫਿਰ ਕਿਹਦੇ ਵੱਸ 'ਚ ਆਉਂਦਾ ਹੈ? ਕਹਿੰਦੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਭਾਈ ਕੋਈ ਭਾਵਨਾ ਪ੍ਰੇਮ ਨਾਲ ਯਾਦ ਕਰੇ, ਭਗਤਾਂ ਦੇ ਪ੍ਰੇਮ ਕਰਕੇ ਰੱਬ ਵੱਸ ਵਿੱਚ ਹੈ। ਆ ਵੀ ਪ੍ਰਮਾਣ ਤੁਹਾਨੂੰ ਯਾਦ ਹੈ। ਨਾ ਤੂੰ ਆਵੇਂ ਵਸ ਬਹੁਤ ਗਿਣਾਵਣੇ, ਨਾ ਤੂੰ ਆਵੇਂ ਵਸ ਵੇਦ ਪੜਾਵਣੇ, ਨਾ ਤੂੰ ਆਵੇਂ ਵਸ ਧਰਤੀ ਧਾਈਐ, ਨਾ ਤੂੰ ਆਵੇਂ ਵਸ ਤੀਰਥ ਨਹਾਈਐ। ਮਹਾਰਾਜ ਵਸ ਕਿਵੇਂ ਆਉਂਦੇ ਹੋ? ਕਹਿੰਦੇ ਸਭ ਕੋ ਤੇਰੇ ਵਸ ਅਗਮ ਗੋਚਰਾ, ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੇਰਾ। ਵਸ ਤੂੰ ਭਗਤੀ ਵਾਲਿਆਂ ਦੇ ਵਸ ਵਿੱਚ ਹੈ। ਔਰ ਜਿਨ੍ਹਾਂ ਨੇ ਭਗਤੀ ਤੇ ਪ੍ਰੇਮ ਕੀਤਾ, ਉਹਨੇ ਪਤਾ ਕੀ ਕਿਹਾ? ਮੇਰੀ ਬੰਧੀ ਭਗਤ ਛੁਡਾਵੇ। ਰੱਬ ਨੇ ਕਿਹਾ, ਬੰਧੇ ਭਗਤ ਨਾ ਛੂਟੈ ਮੋਹਿ। ਜੇ ਭਗਤੀ ਵਾਲਾ ਰੱਬ ਨੂੰ ਕਹਿ ਦੇ ਨਾ ਇੱਥੇ ਖੜ ਜਾ, ਰੱਬ ਨੂੰ ਵੀ ਉੱਥੇ ਪਹਿਰਾ ਦੇਣਾ ਪਊ। ਇਹ ਪ੍ਰੇਮ ਦੀਆਂ ਬਾਤਾਂ ਨੇ ਨਾ। ਭਾਈ ਗੁਰਦਾਸ ਸਾਹਿਬ ਨੇ ਲਿਖਿਆ ਹੈ ਕਿ ਸੈਣ ਨਾਈ ਬੁਤਕਾਰੀ ਹੈ, ਜਿਹੜਾ ਘਰ ਘਰ ਦੇ ਵਿੱਚ ਸੇਵਾ ਕਰਦਾ, ਉਹਦੀ ਜਗ੍ਹਾ ਉੱਤੇ ਰੱਬ ਜਾ ਕੇ ਪੈਰ ਘੁੱਟ ਰਿਹਾ ਰਾਜੇ ਦੇ। ਇਹ katha ਕੋਈ ਸਾਧ ਸੰਗਤ ਐਵੇਂ ਕਪੋਲ katha ਨਹੀਂ ਹੈ। ਉਹ ਭਗਤੀ ਪ੍ਰੇਮ 'ਚ ਬੈਠਾ, ਰੱਬ ਉਹਦੀ ਜਗ੍ਹਾ ਤੇ ਹਾਜ਼ਰ ਹੋ ਕੇ ਸੇਵਾ ਕਰ ਰਿਹਾ। ਇਹ ਪ੍ਰੇਮ ਦੀ ਗੱਲ ਹੈ। ਮੇਰੀ ਬੰਧੀ ਭਗਤ ਛੁਡਾਵੇ, ਬੰਧੇ ਭਗਤ ਨ ਛੂਟੈ ਮੋਹਿ, ਏਕ ਸਮੇਂ ਮੋਕੋਂਗੇ ਬੰਧੇ ਤੋਫਨ ਮੋਪੈ ਜਵਾਬ ਨ ਹੋਏ। ਸੋ ਕਹਿਣ ਤੋਂ ਭਾਵ ਇੱਕੋ ਹੀ ਭੇਟਾ ਹੈ, ਪ੍ਰੇਮ। ਪ੍ਰੇਮ। ਜਿੰਨਾ ਕੋਈ ਅੰਦਰੋਂ ਪਿਆਰ ਕਰ ਲਏਗਾ ਗੁਰੂ ਨੂੰ, ਓਨਾ ਗੁਰੂ ਉਹਦੇ ਨੇੜੇ ਹੋ ਜਾਏਗਾ। ਗੁਰੂ ਨੇ ਇਹ ਨਹੀਂ ਵੇਖਿਆ ਮੇਰੇ ਸਿੱਖ ਨੇ, ਇਹ ਨਹੀਂ ਵੇਖਿਆ ਇਹ ਮੁਸਲਮਾਨ ਸੇਵਕ ਨੇ, ਇਹ ਨਹੀਂ ਵੇਖਿਆ ਇਹ ਕੌਣ ਹੈ। ਜਿਹਨੇ ਪ੍ਰੇਮ ਕੀਤਾ ਉਹਦੇ ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਪਹੁੰਚ ਗਏ। ਪਾਤਸ਼ਾਹ ਇਸ ਧਰਤੀ ਤੇ ਪ੍ਰੇਮ ਕਰਕੇ ਪਹੁੰਚੇ ਨੇ। ਹੁਣ ਸੁਣਿਓ ਸਾਧ ਸੰਗਤ, ਜਿਹੜੇ ਗੁਰੂ ਨੇ ਆਪਾਂ ਨੂੰ ਪ੍ਰੇਮ ਸਿਖਾਇਆ, ਆਪਾਂ ਨੂੰ ਅੱਜ ਗੁਰੂ ਨੂੰ ਪ੍ਰੇਮ ਨਾਲ ਚਿੱਤੇ ਕਰਨ ਦੀ ਲੋੜ ਹੈ, ਜਿੱਦਾਂ ਕਰਨ ਦੀ ਜ਼ਰੂਰਤ ਨਹੀਂ। ਜਿਹਨੇ ਗੁਰੂ ਨੂੰ ਪ੍ਰੇਮ ਕਰਕੇ ਯਾਦ ਕੀਤਾ, ਉਹਦੇ ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਪਹੁੰਚ ਜਾਣਗੇ। ਜਿਹੜਾ ਜਿੱਦਾਂ ਵਿੱਚ ਰਹਿ ਜਾਏਗਾ, ਉਹਦੇ ਤੱਕ ਬਿਲਕੁਲ ਨਹੀਂ ਪਹੁੰਚਣਗੇ। ਖੈਰ, ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਲੱਗੇ ਨਾ, ਉਦੋਂ ਸਾਧ ਸੰਗਤ ਕਲਗੀਧਰ ਪਾਤਸ਼ਾਹ ਨੇ ਦਿਨੇ ਵਿਉਂਤਬੰਦੀ ਕੀਤੀ, ਕਿਲ੍ਹਾ ਕਿਵੇਂ ਛੱਡਣਾ। ਗਿਆਨੀ ਸੋਹਣ ਸਿੰਘ ਸੀਤਲ ਸਾਹਿਬ ਲਿਖਦੇ, ਪਾਤਸ਼ਾਹ ਨੇ ਸਭ ਦੀਆਂ ਡਿਊਟੀਆਂ ਲਾਈਆਂ। ਦਇਆ ਸਿੰਘ, ਤੁਸੀਂ ਸਾਡੇ ਨਾਲ, ਜਦੋਂ ਕਿਲ੍ਹੇ ਦਾ ਦਰਵਾਜ਼ਾ ਖੁੱਲੇਗਾ ਅਸੀਂ ਸਭ ਤੋਂ ਬਾਅਦ ਪਹਿਲਾਂ ਅਸੀਂ ਬਾਹਰ ਆਵਾਂਗੇ, ਤੁਸੀਂ ਸਾਡੇ ਨਾਲ ਰਹਿਣਾ। ਕਹਿੰਦੇ ਮਹਾਰਾਜ ਸਤ ਵਚਨ। ਭਾਈ ਮਨੀ ਸਿੰਘ ਨੂੰ ਕਿਹਾ, ਤੁਸੀਂ ਗੁਰੂ ਮਾਤਾ ਭਾਵ ਗੁਰੂ ਮਹਿਲਾਂ ਦੇ ਨਾਲ ਰਹਿਣਾ, ਕਿਸੇ ਵੀ ਹਾਲਾਤ ਵਿੱਚ ਪਰਿਵਾਰ ਤੋਂ ਵੱਖ ਨਹੀਂ ਹੋਣਾ। ਗੁਰੂ ਕੇ ਮਹਿਲ ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਦੀ ਜ਼ਿੰਮੇਵਾਰੀ ਮਨੀ ਸਿੰਘ ਤੁਹਾਡੀ ਹੈ। ਕੋਈ ਵੀ ਹਾਲਾਤ ਬਣਨ ਕਿਲੇ ਤੋਂ ਬਾਹਰ ਜਾ ਕੇ ਤੁਸੀਂ ਪਰਿਵਾਰ ਤੋਂ ਵੱਖ ਨਹੀਂ ਹੋਣਾ। ਮਹਾਰਾਜ ਸਤ ਵਚਨ। ਫਿਰ ਪਾਤਸ਼ਾਹ ਨੇ ਛੋਟੇ ਸਾਹਿਬਜ਼ਾਦਿਆਂ ਵੱਲ ਵੇਖ ਕੇ ਤੇ ਧੰਨ ਮਾਤਾ ਗੁਜਰ ਕੌਰ ਜੀ ਵੱਲ ਵੇਖਿਆ, ਮਾਤਾ ਗੁਜਰੀ ਜੀਆਂ ਨੂੰ ਹੱਥ ਜੋੜ ਕੇ ਕਿਹਾ, ਮਾਤਾ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, 6.75 ਸਾਲ 8.75 ਸਾਲ ਦੀ ਤਕਰੀਬਨ ਵਿਦਵਾਨਾਂ ਉਮਰ ਲਿਖੀ ਹੈ। ਤੁਹਾਡੇ ਘਰਾਂ ਵਿੱਚ ਬੱਚੇ ਨੇ, 7-9 ਸਾਲ ਦੀ ਕਿੰਨੀ ਕੁ ਉਮਰ ਹੁੰਦੀ ਹੈ ਤੁਹਾਨੂੰ ਪਤਾ। ਪਾਤਸ਼ਾਹ ਨੇ ਕੋਲ ਖਲੋ ਕੇ ਕਿਹਾ, ਜਿਸ ਦਿਨ ਜੀਤੋ ਜੀ ਸਰੀਰ ਛੱਡਣ ਲੱਗੇ ਸੀ ਮਾਤਾ ਜੀ, ਮਾਤਾ ਗੁਜਰੀ ਜੀ ਤੁਹਾਨੂੰ ਉਹ ਕਹਿ ਕੇ ਗਏ ਸੀ ਕਿ ਮੇਰੇ ਸਾਹਿਬਜ਼ਾਦਿਆਂ ਦਾ ਤੁਸੀਂ ਸੰਭਾਲ ਕਰਨੀ ਹੈ, ਮੇਰੇ ਸਾਹਿਬਜ਼ਾਦਿਆਂ ਨੂੰ ਤੁਸੀਂ ਪਾਲਣਾ ਹੈ, ਮੇਰੇ ਸਾਹਿਬਜ਼ਾਦਿਆਂ ਦੀ ਸੰਭਾਲ ਤੁਸੀਂ ਕਰਨੀ ਹੈ, ਮੇਰੇ ਸਾਹਿਬਜ਼ਾਦਿਆਂ ਨੂੰ ਤੁਸੀਂ ਪਾਲਣਾ ਹੈ। ਉਸ ਉਮਰ ਤੋਂ ਲੈ ਕੇ ਇਸ ਉਮਰ ਤੱਕ ਤੁਸੀਂ ਸੰਭਾਲਦੇ ਰਹੇ ਹੋ, ਤੁਸੀਂ ਪਾਲਦੇ ਰਹੇ ਹੋ। ਤੇ ਮਾਤਾ ਜੀ ਨੂੰ ਹੱਥ ਜੋੜ ਕੇ ਕਿਹਾ, ਅੱਜ ਤੱਕ ਸਾਹਿਬਜ਼ਾਦਿਆਂ ਦੀ ਸੰਭਾਲ ਤੁਸੀਂ ਕੀਤੀ ਹੈ, ਹੁਣ ਸਾਹਿਬਜ਼ਾਦਿਆਂ ਦਾ ਖਿਆਲ ਵੀ ਤੁਸੀਂ ਰੱਖਣਾ ਹੈ। ਸਾਹਿਬਜ਼ਾਦਿਆਂ ਦਾ 7-9 ਸਾਲ ਦੀ ਉਮਰ ਤੱਕ ਤੁਸੀਂ ਸੰਭਾਲ ਕੀਤੀ ਹੈ, ਖਿਆਲ ਕੀਤਾ ਹੈ, ਹੁਣ ਤੁਸੀਂ ਸਾਹਿਬਜ਼ਾਦਿਆਂ ਦਾ ਖਿਆਲ ਤੇ ਸੰਭਾਲ ਧਿਆਨ ਤੁਸੀਂ ਰੱਖਣਾ। ਪੁੱਛਿਆ, ਮੇਰਾ ਬੁੱਢਾ ਸਰੀਰ ਹੈ, ਮੈਨੂੰ ਕਿਉਂ ਇਹ ਸੇਵਾ ਦੇ ਰਹੇ? ਸਾਧ ਸੰਗਤ, ਇੱਕ ਚੀਜ਼ ਯਾਦ ਰੱਖਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਲ੍ਹਾ ਆਨੰਦਗੜ੍ਹ ਦੀ ਧਰਤੀ ਤੇ ਪਤਾ ਹੈ ਕਿ ਕਿਲ੍ਹੇ ਤੋਂ ਬਾਹਰ ਨਿਕਲ ਕੇ ਪਰਤ ਕੇ ਮੈਂ ਆਪਣੇ ਪਰਿਵਾਰ ਨੂੰ ਨਹੀਂ ਮਿਲਣਾ। ਔਰ ਜਦੋਂ ਅਨੰਦਪੁਰ ਸਾਹਿਬ ਤੋਂ ਪਾਤਸ਼ਾਹ ਨਿਕਲੇ, ਉਸ ਤੋਂ ਬਾਅਦ ਆਪਣੇ ਪਰਿਵਾਰ ਨੂੰ ਨਹੀਂ ਮਿਲ ਸਕੇ। ਸਰਸਾ ਨਦੀ ਤੱਕ ਆਉਂਦਿਆਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਰਿਵਾਰ ਤਿੰਨ ਭਾਗਾਂ ਵਿੱਚ ਵਿਛੜ ਜਾਂਦਾ ਹੈ। ਇਹ ਗੱਲ ਹਜ਼ੂਰ ਨੂੰ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਅੰਦਰ ਪਤਾ ਹੈ ਕਿ ਬਾਹਰ ਨਿਕਲ ਕੇ ਆ ਕੁਝ ਹੋਣਾ, ਕਿਉਂਕਿ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਜਿਸ ਗੁਰੂ ਨੂੰ ਸਭ ਕੁਝ ਪਤਾ ਹੈ, ਉਹਨੂੰ ਇਹ ਵੀ ਪਤਾ ਸੀ ਪਰਿਵਾਰ ਵਿਛੜਨਾ, ਤਾਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਨਾਲ ਨਹੀਂ ਰੱਖੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ ਦੇ ਨਾਲ ਇਸ ਲਈ ਤੋਰ ਦਿੱਤੇ। ਅੱਜ ਤੱਕ ਸੰਭਾਲ ਧਿਆਨ ਤੁਸੀਂ ਰੱਖਿਆ, ਹੁਣ ਤੁਸੀਂ ਇਹਨਾਂ ਸਾਹਿਬਜ਼ਾਦਿਆਂ ਦੀ ਸੰਭਾਲ ਕਰਨੀ ਹੈ, ਇਹਨਾਂ ਨੂੰ ਉਸ ਜਗ੍ਹਾ ਤੱਕ ਲੈ ਕੇ ਜਾਣਾ ਜਿੱਥੇ ਇਹਨਾਂ ਨੇ ਸਿਦਕ ਦੀ ਖਾਤਰ ਸ਼ਹਾਦਤ ਦਾ ਜਾਮ ਪੀਣਾ। ਪਤਾ ਸੀ ਸਿਰਫ ਤੇ ਸਿਰਫ ਮਾਂ ਗੁਜਰੀ ਹੈ ਜਿਹੜੀ ਸਾਹਿਬਜ਼ਾਦਿਆਂ ਦੇ ਅੰਦਰ ਉਹ ਚੀਜ਼ ਭਰ ਸਕਦੀ ਹੈ, ਨਹੀਂ ਤੇ 7 ਤੇ 9 ਸਾਲ ਦੇ ਬੱਚਿਆਂ ਨੂੰ ਕਚਹਿਰੀਆਂ ਵਿੱਚ ਜਾਣਾ ਪੈਣਾ, ਜ਼ਾਲਮਾਂ ਦੇ ਸਰਹਿੰਦ ਦੀ ਕਚਹਿਰੀ ਦਾ ਸਾਹਮਣਾ ਕਰਨਾ ਪੈਣਾ। ਇਹ ਸਭ ਕੁਝ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪਤਾ। ਅਨੰਦਪੁਰ ਸਾਹਿਬ ਤੋਂ ਤੁਰਨ ਲੱਗਿਆਂ ਸਭ ਦੀ ਡਿਊਟੀ ਲਾਈ। ਆਖਿਆ, ਪਾਤਸ਼ਾਹ ਵੱਡੇ ਸਾਹਿਬਜ਼ਾਦੇ? ਕਹਿਣਗੇ ਅਜੀਤ ਸਿੰਘ, ਜੁਝਾਰ ਸਿੰਘ। ਜਦੋਂ ਕਿਲੇ ਚੋਂ ਸਾਰੇ ਹੀ ਬਾਹਰ ਆ ਗਏ, ਅਖੀਰ ਵਿੱਚ ਤੁਸੀਂ ਬਾਹਰ ਆਓਗੇ। ਪਿਆਰੇ ਦਇਆ ਸਿੰਘ ਨੇ ਹੱਥ ਜੋੜ ਕੇ ਇੱਕ ਵਚਨ ਕਿਹਾ, ਸਤਿਗੁਰੂ, ਜਦੋਂ ਕੋਈ ਸੰਕਟ ਦਾ ਵਕਤ ਹੁੰਦਾ ਹੈ, ਭੀੜ ਦਾ ਵਕਤ ਹੁੰਦਾ ਹੈ, ਹਰ ਗ੍ਰਸਤੀ ਬੰਦਾ ਆਪਣੇ ਬੱਚਿਆਂ ਨੂੰ ਆਪਣੇ ਨਾਲ ਰੱਖਦਾ ਹੈ, ਹਰ ਬੰਦਾ ਆਪਣੇ ਬੱਚਿਆਂ ਦੀ ਸੰਭਾਲ ਕਰਦਾ ਹੈ। ਤੁਸੀਂ ਵੀ ਪਰਿਵਾਰਾਂ ਵਾਲੇ ਬੈਠੇ ਹੋ, ਮਾੜਾ ਜਿਹਾ ਬਾਹਰ ਕੋਈ ਰੌਲਾ ਪੈ ਜਾਏ ਨਾ, ਸਭ ਤੋਂ ਪਹਿਲਾਂ ਤੁਸੀਂ ਬੱਚੇ ਸੰਭੋਗੇ ਆਪਣੇ, ਆਪੋ ਆਪਣੇ ਬੱਚਿਆਂ ਦਾ ਹੱਥ ਫੜੋਗੇ। ਸੰਕਟ ਵਿੱਚ, ਭੀੜ ਵਿੱਚ ਹਰ ਬੰਦਾ ਆਪਣੇ ਬੱਚਿਆਂ ਨੂੰ ਆਪਣੇ ਨਾਲ ਰੱਖਦਾ ਹੈ। ਕਲਗੀਆਂ ਵਾਲਿਆ, ਤੁਸੀਂ ਬੱਚੇ ਪਹਿਲਾਂ ਹੀ ਦੂਰ ਕਰ ਦਿੱਤੇ ਕਿਉਂ? ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਦਇਆ ਸਿੰਘ, ਇਹ ਇਤਿਹਾਸ ਬਣਨਾ, ਕਿਤੇ ਦੁਨੀਆ ਇਹ ਗੱਲ ਨਾ ਕਵੇ ਗੁਰੂ ਗੋਬਿੰਦ ਸਿੰਘ ਲੋਕਾਂ ਦੇ ਪੁੱਤਾਂ ਦੀ ਛਾਂ ਵਿੱਚ ਆਪਣੇ ਪੁੱਤ ਬਚਾ ਕੇ ਲੈ ਗਿਆ। ਕਿਲੇ ਦਾ ਦਰਵਾਜ਼ਾ ਖੁੱਲੇਗਾ, ਸਿੱਖ ਇਹ ਨਾ ਕਹਿਣ ਗੁਰੂ ਨੂੰ ਪਤਾ ਸੀ ਕਿ ਹਮਲਾ ਹੋਣਾ ਹੈ, ਕਿਉਂਕਿ ਗੁਰੂ ਨੂੰ ਤਾਂ ਸਭ ਕੁਝ ਪਤਾ ਹੈ। ਗੁਰੂ ਨੂੰ ਪਤਾ ਸੀ ਕਿ ਮੋਹਰਿਓਂ ਹਮਲਾ ਹੋਣਾ ਹੈ, ਤਾਈਓ ਆਪਣਾ ਪਰਿਵਾਰ ਗੱਭੇ ਬਚਾ ਕੇ ਲੈ ਗਏ। ਹਜ਼ੂਰ ਨੇ ਕਿਹਾ ਸਭ ਤੋਂ ਪਹਿਲਾਂ ਮੈਂ ਬਾਹਰ ਨਿਕਲਾਂਗਾ, ਜੇ ਕੋਈ ਕਿਲੇ ਵੱਲ ਗੋਲੀ ਆਏਗੀ ਪਹਿਲਾਂ ਗੁਰੂ ਗੋਬਿੰਦ ਸਿੰਘ ਦੀ ਛਾਤੀ ਵਿੱਚ ਵੱਜੇਗੀ, ਜੇ ਕੋਈ ਤੀਰ ਵੱਜੇਗਾ ਮੋਹਰਿਓਂ ਹੱਲਾ ਹੋਏਗਾ ਮੈਂ ਰੋਕਾਂਗਾ, ਔਰ ਸਭ ਤੋਂ ਪਿੱਛੇ ਮੇਰੇ ਪੁੱਤਰ ਅਜੀਤ ਸਿੰਘ, ਜੁਝਾਰ ਸਿੰਘ। ਪਤਾ ਕਿਉਂ? ਜੇ ਹੱਲਾ ਪਿੱਛੋਂ ਬੋਲਿਆ ਤਾਂ ਵੀ ਪਹਿਲਾਂ ਮੇਰੇ ਪੁੱਤ ਸਾਹਮਣਾ ਕਰਨਗੇ। ਸਾਧ ਸੰਗਤ, ਇੱਕ ਚੀਜ਼ ਤੁਸੀਂ ਇਤਿਹਾਸ ਬਹੁਤ ਵਾਰ ਸੁਣਿਆ, ਮੈਂ ਵੀ ਇੰਨੇ ਸਾਲਾਂ ਤੋਂ ਸੁਣਾਇਆ, ਕਦੇ ਤੁਸੀਂ ਇਹ ਨਹੀਂ ਸੁਣਿਆ ਹੋਣਾ, ਨਾ ਮੈਂ ਪੜ੍ਹਿਆ ਕਿ ਅਨੰਦਪੁਰ ਸਾਹਿਬ ਵਿੱਚ 8 ਮਹੀਨੇ ਤਕਰੀਬਨ ਘੇਰਾ ਪਿਆ ਰਿਹਾ। ਭੁੱਖ ਤੇ ਦੁੱਖ ਦੇ ਦਿਨ ਕੱਟਣੇ ਪਏ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਸਾਹਿਬ ਦੇ ਪਰਿਵਾਰ ਨੂੰ, ਸਿੱਖਾਂ ਨੂੰ। ਕਈ ਸਿੱਖ ਭੁੱਖ ਦੁੱਖੋਂ ਸਰੀਰ ਕਮਜ਼ੋਰ ਸੀ, ਸਰੀਰ ਛੱਡ ਗਏ। ਪਾਤਸ਼ਾਹ ਦੇ ਕੀਮਤੀ ਘੋੜੇ ਕਈ ਦਾਣੇ ਦੀ ਖਾਤਰ ਕਿਲੇ ਵਿੱਚ ਦਾਣਾ ਨਹੀਂ ਮਿਲਿਆ, ਉਹ ਘੋੜੇ ਉੱਥੇ ਕਈ ਸ਼ਹੀਦ ਹੋ ਗਏ। ਇਹ 8 ਮਹੀਨੇ ਤਕਰੀਬਨ ਦੁੱਖ ਤੇ ਭੁੱਖ ਦੇ ਦਿਨ ਕੱਟਣੇ ਪਏ। ਪਰ ਕਦੇ ਤੁਸੀਂ ਸੁਣਿਆ ਅਨੰਦਪੁਰ ਸਾਹਿਬ ਤਾਂ ਵਸਦਾ ਰਸਦਾ ਸ਼ਹਿਰ ਸੀ, ਅਨੰਦਪੁਰ ਸਾਹਿਬ ਤਾਂ ਗੁਰੂ ਨੇ ਆਪ ਵਸਾਇਆ ਸੀ, ਅਨੰਦਪੁਰ ਸਾਹਿਬ ਵਿੱਚ ਤਾਂ ਗੁਰੂ ਨੇ ਆਪ ਘਰ ਬਣਵਾਏ, ਪਿੰਡ ਨਗਰ ਸ਼ਹਿਰ ਵਸਾਇਆ, ਪਰਿਵਾਰ ਲਿਆ ਕੇ ਵਸਾਏ। ਪਰ ਕਦੇ ਇਤਿਹਾਸ ਸੁਣਿਆ ਪੜ੍ਹਿਆ ਨਹੀਂ ਕਿ ਕਿਸੇ ਸਿੱਖ ਦਾ ਪਰਿਵਾਰ ਵੀ ਉਸ ਘੇਰੇ ਵਿੱਚ ਦੁੱਖ ਤੇ ਭੁੱਖ ਵਿੱਚ ਆਇਆ ਹੋਵੇ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ 7-9 ਸਾਲ ਦੀ ਉਮਰ ਦੇ ਉਸ ਦੁੱਖ ਤੇ ਭੁੱਖ ਵਿੱਚ 8 ਮਹੀਨੇ ਕਿਲੇ 'ਚ ਕੈਦ ਰਹੇ, ਤੇ ਬਾਕੀ ਸਿੱਖਾਂ ਦਾ ਵੀ ਤਾਂ ਪਰਿਵਾਰ ਅਨੰਦਪੁਰ ਸਾਹਿਬ ਹੀ ਵਸਦਾ ਸੀ। ਬਾਕੀ ਸਿੱਖਾਂ ਦੇ ਕਿਸੇ ਪਰਿਵਾਰ ਦਾ ਜ਼ਿਕਰ ਨਹੀਂ ਆਇਆ ਕਿ ਫਲਾਨੇ ਦੇ ਬੱਚੇ ਵੀ ਭੁੱਖੇ ਰਹੇ। ਸਿੱਖਾਂ ਦੇ ਬੱਚੇ ਵੀ ਤਾਂ ਹੋਣਗੇ, ਸਿੱਖਾਂ ਦਾ ਪਰਿਵਾਰ ਵੀ ਤਾਂ ਹੋਏਗਾ। ਕਿਸੇ ਦੇ ਪਰਿਵਾਰ ਦਾ ਜ਼ਿਕਰ ਨਹੀਂ ਕਿ ਖੰਨੀ ਰੋਟੀ ਤੇ ਗੁਜ਼ਾਰਾ ਕਰਨਾ ਪਿਆ, ਭੁੱਖੇ ਰਹਿਣਾ ਪਿਆ, ਦਾਣਾ ਪਾਣੀ ਅੰਨ ਪਾਣੀ ਕਿਲੇ ਵਿੱਚ ਮੁੱਕ ਰਿਹਾ ਸੀ। ਅਨੰਦਪੁਰ ਸਾਹਿਬ ਨੂੰ ਤਾਂ ਪੂਰਾ ਘੇਰਿਆ ਹੋਇਆ ਸੀ ਚਾਰ ਚੁਫੇਰੇ। ਪਤਾ ਕਿਉਂ? ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੂੰ ਪਤਾ ਸੀ ਅਨੰਦਪੁਰ ਸਾਹਿਬ ਵਿੱਚ ਹੁਣ ਉਹ ਸੁੱਖ ਤੇ ਖੁਸ਼ੀਆਂ ਨਹੀਂ, ਕੁਝ ਵਕਤ ਲਈ ਦੁੱਖ ਤੇ ਭੁੱਖ ਦੇ ਦਿਨ ਕੱਟਣੇ ਪੈਣਗੇ। ਇਸ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਘੇਰਾ ਪੈਣ ਤੋਂ ਪਹਿਲਾਂ ਅਨੰਦਪੁਰ ਸਾਹਿਬ ਦੇ ਵਸਦੇ ਸਿੱਖਾਂ ਨੂੰ ਕਹਿ ਦਿੱਤਾ ਸੀ, ਸਿੱਖੋ ਆਪੋ ਆਪਣੇ ਪਰਿਵਾਰ ਤੇ ਬੱਚੇ ਆਪਣੇ ਪਿਛਲੇ ਪਿੰਡਾਂ ਵਿੱਚ ਛੱਡ ਆਓ। ਅਨੰਦਪੁਰ ਸਾਹਿਬ ਵਿੱਚ ਹੁਣ ਦੁੱਖ ਤੇ ਭੁੱਖ ਦੇ ਦਿਨ ਕੱਟਣੇ ਪੈਣਗੇ, ਇੱਥੇ ਹੁਣ ਪ੍ਰੀਖਿਆ ਦੇਣੀ ਪਏਗੀ। ਮੈਂ ਨਹੀਂ ਚਾਹੁੰਦਾ ਮੇਰੇ ਕਰਕੇ ਤੁਹਾਡੇ ਬੱਚੇ ਭੁੱਖ ਤੇ ਪਿਆਸ ਵਿੱਚ ਰਹਿਣ। ਮਾਝਾ ਮਾਲਵਾ ਦੁਆਬਾ ਸਿੱਖਾਂ ਨੂੰ ਕਿਹਾ, ਜਾਓ ਆਪਣੇ ਬੱਚੇ ਛੱਡ ਕੇ ਆਓ। ਜਿਹੜੇ ਵਾਪਸ ਆਉਣਾ ਚਾਹੁੰਦੇ ਖੁਸ਼ੀ ਨਾਲ ਆ ਜਿਓ, ਜਿਹੜੇ ਨਹੀਂ ਆਉਣਾ ਚਾਹੁੰਦੇ ਆਪਣੇ ਘਰਾਂ 'ਚ ਰਹੋ। ਕੁਝ ਮਹੀਨੇ ਪਹਿਲਾਂ ਹੀ ਪਾਤਸ਼ਾਹ ਨੇ ਸਭ ਦੇ ਪਰਿਵਾਰ ਭੇਜਤੇ। ਕਿਸੇ ਨੇ ਪੁੱਛਿਆ ਨਹੀਂ, ਕਲਗੀਆਂ ਵਾਲਿਆ ਤੂੰ ਦੂਜਿਆਂ ਦੇ ਬੱਚਿਆਂ ਦਾ ਖਿਆਲ ਰੱਖਣਾ, ਕਿਸੇ ਦੇ ਬੱਚੇ ਭੁੱਖੇ ਨਾ ਰਹਿਣ, ਕਿਸੇ ਦੇ ਬੱਚੇ ਦੁੱਖ ਤੇ ਭੁੱਖ ਵਿੱਚ ਨਾ ਰਹਿਣ। ਪਾਤਸ਼ਾਹ ਤੇਰੇ ਵੀ ਤਾਂ ਸਾਹਿਬਜ਼ਾਦੇ ਉਦਾਂ ਦੇ ਨੇ, ਜੇ ਤੂੰ ਸਿੱਖਾਂ ਦੇ ਬੱਚੇ ਭੇਜ ਸਕਨੇ ਆਪਣੇ ਸਾਹਿਬਜ਼ਾਦੇ ਵੀ ਭੇਜ ਸਕਦਾ ਸੀ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਿੱਖਾਂ ਦੇ ਬੱਚਿਆਂ ਨੂੰ ਭੇਜ ਸਕਦੇ ਨੇ, ਆਪਣੇ ਸਾਹਿਬਜ਼ਾਦੇ ਵੀ ਬਚਾ ਸਕਦੇ ਸੀ। ਪਰ ਸਾਧ ਸੰਗਤ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਪੂਰਨੇ ਪਾ ਕੇ ਦੇਣੇ ਸੀ। ਸਿੱਖੋ, ਜਿਹੜਾ ਮੈਂ ਅੱਜ ਸਿੱਖੀ ਦੀ ਫੱਟੀ ਤੇ ਪੂਰਨਾ ਪਾ ਚੱਲੇ, ਰਹਿੰਦੀ ਦੁਨੀਆ ਤੱਕ ਸਿੱਖ ਕੌਮ ਉਹਦੇ ਉੱਤੇ ਲਿਖਦੀ ਰਹੇਗੀ। ਜੇ ਅੱਜ ਮੇਰੇ ਸਾਹਿਬਜ਼ਾਦੇ ਭੁੱਖ ਤੇ ਪਿਆਸ ਦੇ ਦਿਨ ਕੱਟਣਗੇ, ਕੱਲ ਨੂੰ ਵਕਤ ਆਏਗਾ ਇਸ ਕੌਮ ਦੀਆਂ ਸਿੰਘ ਸਿੰਘਣੀਆਂ ਤੇ ਬੱਚੇ ਭੁੱਖ ਦੇ ਦਿਨ ਕੱਟ ਕੇ ਵਿਖਾਉਣਗੇ, ਕਿਉਂਕਿ ਪਾਤਸ਼ਾਹ ਪੂਰਨਾ ਪਾ ਰਹੇ ਨੇ। ਸਿੱਖੀ ਦੀ ਫੱਟੀ ਉੱਤੇ ਜਿਹੜੇ ਪੂਰਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾ ਰਹੇ ਸੀ, ਸਦੀਆਂ ਤੱਕ ਸਿੱਖ ਕੌਮ ਨੇ ਉਹਦੇ ਉੱਤੇ ਲਿਖਣਾ ਸੀ। ਔਰ ਸਾਧ ਸੰਗਤ, ਇਸ ਲਈ ਕਲਗੀਧਰ ਪਾਤਸ਼ਾਹ ਨੇ ਆਪਣੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ, ਸਿੱਖਾਂ ਦੇ ਬੱਚੇ ਭੇਜ ਦਿੱਤੇ। ਤਾਈਓ ਬਹੁਤੇ ਸਿੱਖ ਵਾਪਸ ਆਏ, ਬਹੁਤੇ ਸਿੱਖ ਨਹੀਂ ਵੀ ਆਏ। ਜਦੋਂ ਮਹਾਰਾਜ ਮਾਲਵੇ ਪਹੁੰਚਣਗੇ ਉਦੋਂ ਲੱਖੀ ਜੰਗਲ ਖਾਲਸਾ ਆਏ ਦੀਦਾਰ ਲੱਗੋ ਨਹੀਂ, ਹਜ਼ਾਰਾਂ ਸਿੱਖ ਫਿਰ ਉੱਥੇ ਇਕੱਠੇ ਹੋ ਗਏ। ਉਹ ਕਿੱਥੋਂ ਹੋਏ? ਆਪੋ ਆਪਣੇ ਪਰਿਵਾਰਾਂ ਨੂੰ ਲੈ ਕੇ ਛੱਡਣ ਗਏ ਹੋਏ, ਕੁਝ ਵਾਪਸ ਆਏ, ਕੁਝ ਨਹੀਂ ਆਏ। ਅਨੰਦਪੁਰ ਸਾਹਿਬ ਨੂੰ ਘੇਰਾ ਪੈ ਗਿਆ, 8 ਮਹੀਨੇ ਦੁੱਖ ਤੇ ਭੁੱਖ ਦੇ ਦਿਨ ਕੱਟਣੇ ਪਏ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਸਿੱਖੀ ਦਾ ਸਬਕ ਸਿੱਖੀ ਦੀ ਫੱਟੀ ਤੇ ਲਿਖ ਰਹੇ ਨੇ ਕਿ ਜੇ ਸੁਖ ਦੇ ਤਾਂ ਤੁਝੈ ਆਰਾਧੀ, ਜੇ ਸੁਖ ਦੇ ਤਾਂ ਪੜੋ ਤੁਝੈ ਆਰਾਧੀ, ਦੁੱਖ ਪੀ ਤੁਝੈ ਧਿਆਈ। 8 ਮਹੀਨੇ ਭੁੱਖ ਵਿੱਚ ਤਾਂ ਰਹੇ ਅੱਧੀ ਅੱਧੀ ਰੋਟੀ ਦੇ, ਰਹਿਰਾਸ ਦਾ ਪਾਠ ਨਹੀਂ ਛੱਡਿਆ, ਜਪਜੀ ਦਾ ਨੇਮ ਨਹੀਂ ਛੱਡਿਆ, ਸਿੱਖਾਂ ਨੂੰ ਦ੍ਰਿੜ ਕਰਾਉਂਦੇ ਰਹੇ। ਪੜੋ, ਜੇ ਸੁਖ ਦੇ ਤਾਂ ਤੁਝੈ ਆਰਾਧੀ, ਦੁੱਖ ਵੀ ਤੁਝੈ ਧਿਆਈ। ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁਖ ਮਨਾਈ।
ਦੁੱਖ ਵਿੱਚ ਵੀ ਸੁੱਖ, ਭੁੱਖ ਵਿੱਚ ਵੀ ਰੱਜੇ ਹੋਏ ਮਹਿਸੂਸ ਕਰਨਾ। ਇਹ ਪਾਤਸ਼ਾਹ ਸਿੱਖੀ ਦੇ ਸਬਕ ਫੱਟੀ ਤੇ ਲਿਖ ਰਹੇ ਸਨ। ਸਦੀਆਂ ਤੱਕ ਸਿੱਖ ਕੌਮ ਨੇ ਉਹਦੇ ਉੱਤੇ ਲਿਖਣਾ ਸੀ। ਅੱਜ ਜਦੋਂ ਤੁਸੀਂ ਕਦੇ ਲਾਹੌਰ ਜਾਓ ਨਾ, ਉੱਥੇ ਸਾਧ ਸੰਗਤ ਗੁਰੂ ਰਾਮਦਾਸ ਮਹਾਰਾਜ ਜੀ ਦਾ ਵੀ ਪ੍ਰਕਾਸ਼ ਸਥਾਨ ਹੈ, ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਸਥਾਨ ਹੈ। ਇੱਕ ਲਾਹੌਰ ਵੜਦਿਆਂ ਗੁਰਦੁਆਰਾ ਹੈ, ਉਹ ਗੁਰਦੁਆਰੇ ਦਾ ਨਾਮ ਹੈ ਗੁਰਦੁਆਰਾ ਸ਼ਹੀਦ ਸਿੰਘ ਸਿੰਘਣੀਆਂ। ਉਹਨਾਂ ਨੂੰ ਅਰਦਾਸ ਵਿੱਚ ਪਿਆਰ ਵਾਲੇ ਯਾਦ ਕਰਦੇ। ਸਾਧ ਸੰਗਤ, ਉਹ ਬੀਬੀਆਂ ਨੇ ਸਿੱਖਾਂ ਦੇ ਪਤੀਆਂ, ਆਪਣੇ ਪਤੀ ਪਰਿਵਾਰ ਨੇ ਸ਼ਹੀਦ ਹੋਣ ਤੋਂ ਬਾਅਦ ਛੋਟੇ ਛੋਟੇ ਬੱਚੇ ਗੋਦੀਆਂ 'ਚ ਰੱਖੇ, ਭੁੱਖੀਆਂ ਰਹੀਆਂ, ਅੱਧੀ ਅੱਧੀ ਰੋਟੀ ਮਿਲਦੀ ਸੀ, ਸਾਰਾ ਦਿਨ ਗਿੱਲੇ ਦਾਣੇ ਪੀਸਣ ਨੂੰ ਮਿਲਦੇ ਸੀ। ਜਿਹੜੀ ਮਾਈ ਪੀਸਣੋਂ ਚੱਕੀ ਰੁਕ ਜਾਂਦੀ ਸੀ, ਮਗਰ ਸਿਪਾਹੀ ਖੜੇ ਨੇ, ਕੋੜੇ ਪੈਂਦੇ ਨੇ, ਚੱਕੀ ਪੀਸ, ਬਾਹਾਂ ਰਹਿ ਜਾਂਦੀਆਂ ਨੇ, ਸ਼ਾਮਾਂ ਨੂੰ ਅੱਧੀ ਰੋਟੀ ਮੋਹਰੇ ਸੁੱਟ ਦਿੰਦੇ ਨੇ। ਅੱਧੀ ਅੱਧੀ ਰੋਟੀ ਤੇ ਉਹ ਮਾਈਆਂ ਗੁਜ਼ਾਰਾ ਕਰਦੀਆਂ ਨੇ, ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ, ਗਿੱਲੇ ਪੀਸਣ ਪੀਸੇ ਸਵਾ ਸਵਾ ਮਣ। ਸਾਧ ਸੰਗਤ ਤੋਂ ਪਤਾ ਕਿਵੇਂ ਹੋ ਗਿਆ? ਕਿਉਂਕਿ ਦਸਵੇਂ ਪਾਤਸ਼ਾਹ ਨੇ ਪੂਰਨੇ ਪਾ ਦਿੱਤੇ ਨੇ ਆਪਣੇ ਬੱਚਿਆਂ ਨੂੰ ਲੈ ਕੇ। 6.75 ਸਾਲ ਦਾ ਸਾਹਿਬਜ਼ਾਦਾ ਭੁੱਖ ਤੇ ਪਿਆਸ ਵਿੱਚ ਕਹਿੰਦਾ ਨਹੀਂ ਮੈਂ ਭੁੱਖਾ। ਪੂਰਨੇ ਪਾਏ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਪਰਤ ਕੇ ਸਿੱਖ ਕੌਮ ਉੱਤੇ ਲਿਖਦੀ ਰਹੀ, ਸਦੀਆਂ ਤੱਕ ਲਿਖਦੀ ਰਹੇਗੀ। ਇਹ ਕੌਮ ਚੜ੍ਹਦੀ ਕਲਾ 'ਚ ਰਹੇਗੀ। ਅੱਗੇ ਵੀ ਇੱਕ ਦਿਨ ਮੈਂ ਬੇਨਤੀ ਕਹੀ ਦਰਬਾਰ ਸਾਹਿਬ ਤੋਂ ਵੀ, ਉਹ ਸਿੱਖੋ, ਜਿੰਨੀ ਦੇਰ ਸਿੱਖ ਕੌਮ ਨੂੰ ਚਮਕੌਰ ਦੀ ਗੜ੍ਹੀ ਤੇ ਸਰਹੰਦ ਦੀਆਂ ਕੰਧਾਂ ਯਾਦ ਨੇ, ਇਹ ਸਿੱਖ ਕੌਮ ਚੜ੍ਹਦੀ ਕਲਾ 'ਚ ਰਹੇਗੀ। ਜਿੱਦਣ ਤੁਸੀਂ ਇਤਿਹਾਸ ਭੁੱਲ ਗਏ, ਉਦਣ ਗਿਰਾਵਟ ਚਲੇ ਜਾਓਗੇ। ਇਹ ਚੜ੍ਹਦੀ ਕਲਾ ਵਿੱਚ ਆਪਾਂ ਪਤਾ ਕਿਉਂ? ਕਿਉਂਕਿ ਆ ਸਾਕੇ ਯਾਦ ਨੇ ਜਿਹੜੇ ਮਨਾ ਰਹੇ। ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ ਉਹਨਾਂ ਬੀਬੀਆਂ ਨੇ। ਔਰ ਸਾਧ ਸੰਗਤ, ਅੱਜ ਉਹਨਾਂ ਦਾ ਗੁਰਦੁਆਰਾ ਵੀ ਬਣਿਆ। ਅੱਜ ਅਰਦਾਸ ਦੇ ਤੀਜੇ ਪਹਿਰੇ ਵਿੱਚ ਵੀ ਆਪਾਂ ਉਹਨਾਂ ਨੂੰ ਯਾਦ ਕਰੀਦਾ, ਜਿਨ੍ਹਾਂ ਸਿੰਘ ਸਿੰਘਣੀਆਂ ਨੇ। ਬੀਬੀਓ, ਤੁਹਾਡੇ ਵਾਸਤੇ ਇਹ ਸੁਣਨ ਦੀ ਗੱਲ ਹੈ। ਜਿਨ੍ਹਾਂ ਸਿੰਘ ਸਿੰਘਣੀਆਂ ਨੇ, ਕੱਲੇ ਸਿੰਘ ਨਹੀਂ ਸ਼ਹੀਦ ਹੋਏ। ਚਮਕੌਰ ਦੀ ਗੜ੍ਹੀ 'ਚ ਕੱਲੇ ਸਿੰਘ ਸ਼ਹੀਦ ਨੇ, ਪਰ ਇਸ ਕੌਮ 'ਚ ਕੱਲੇ ਸਿੰਘ ਨਹੀਂ ਸ਼ਹੀਦ, ਸਿੰਘਣੀਆਂ ਵੀ ਸ਼ਹੀਦ ਨੇ। ਕੱਲੇ ਬਜ਼ੁਰਗ ਨਹੀਂ ਸ਼ਹੀਦ, ਇਸ ਕੌਮ ਵਿੱਚ ਸਾਧ ਸੰਗਤ ਛੋਟੇ ਛੋਟੇ 11-11 ਮਹੀਨਿਆਂ ਦੇ ਬੱਚੇ ਵੀ ਸ਼ਹੀਦ ਨੇ।